ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਵੈਰਾਈਟੀ ਲੈ ਕੇ ਆਏ ਹਾਂ। ਬਹੁਤ ਸੋਹਣੀਆਂ ਜਿਹੜੀਆਂ ਗਰਮੀ ਦੀਆਂ ਕਲੈਕਸ਼ਨਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਜ ਦਾ ਸਾਰਾ ਸਟੱਫ ਆਪਾਂ ਤੁਹਾਨੂੰ ਮੈਚਿੰਗਾਂ ਦੇ ਵਿੱਚ ਦੇਵਾਂਗੇ। ਬਹੁਤ ਪਿਆਰੀ ਪਿਆਰੀ ਕਲੈਕਸ਼ਨ ਜਿਹੜੀ ਆਪਣੇ ਕੋਲੇ 40 ਤੋਂ 50 ਸੂਟ ਜਿਹੜੇ ਆਪਣੇ ਰੈਡੀ ਕੀਤੇ ਨੇਗੇ, ਸਾਰੇ ਤੁਹਾਡੇ ਵਾਸਤੇ ਬਹੁਤ ਇਹਨਾਂ ਦੇ ਇੱਕ ਜੈਨੂਅਨ ਜਿਹੇ ਰੇਟ ਹੋਣਗੇ। ਤੇ ਸਾਰੇ ਸੂਟ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਇਹਨਾਂ ਵਿੱਚ ਅਲੱਗ-ਅਲੱਗ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇਗੀਆਂ। ਕਈ ਸਟੱਫ ਆਪਾਂ ਤੁਹਾਨੂੰ ਬੀਬਾ ਕਾਟਨ ਦੇ ਵਿੱਚ ਦੇਵਾਂਗੇ, ਕਈ ਤੁਹਾਨੂੰ ਆਪਾਂ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆਪਾਂ ਮੈਚਿੰਗਾਂ ਦੇ ਉੱਤੇ ਲਾ ਕੇ ਤੁਹਾਡੇ ਵਾਸਤੇ ਤਿਆਰ ਕੀਤੀ ਹੈ, ਸਾਰੇ ਤਰ੍ਹਾਂ ਦੇ ਤੁਹਾਨੂੰ ਆਪਾਂ ਸਟੱਫ ਅੱਜ ਦਿਖਾਵਾਂਗੇ। ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਹਾਂ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਪਿੰਡ ਰਹਿ ਜਾਂਦਾ ਇਹ Maisar khana, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਜਿਹੜੀ ਆਪਣੀ ਸ਼ਾਪ ਹੈ ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਤੋਂ, ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ ਤੇ ਸਾਰੀ ਵੀਡੀਓ ਨੂੰ ਤੁਸੀਂ ਦੇਖ ਕੇ ਇੱਕ ਸੋਹਣਾ ਜਿਹਾ ਕਮੈਂਟ ਕਰਨਾ ਹੈ। ਤੇ ਨਾਲ ਦੀ ਨਾਲ ਇਹਦੇ ਸੂਟਾਂ ਦੇ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤੁਸੀਂ ਸਕਰੀਨਸ਼ਾਟ ਸਾਨੂੰ ਲੈ ਕੇ ਪਾ ਸਕੋ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਰੇ ਜਣਿਆਂ ਨੇ ਰਲ ਕੇ ਦੇਖਣੀ ਹੈ। ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਮੈਚਿੰਗਾਂ, ਜਿਹੜੀ ਮੈਚਿੰਗ ਆਪਾਂ ਤੁਹਾਨੂੰ ਦੇਵਾਂਗੇ ਨਾਲ ਦੀ ਨਾਲ ਮੈਂ ਰੇਟ ਦੱਸਿਆ ਕਰੂੰਗੀ। ਇਹ ਸੂਟ ਜਿਹੜਾ ਜਿਵੇਂ ਇੱਕ ਬੀਬਾ ਸਟੱਫ ਦਾ ਨਾਲ ਦੀ ਨਾਲ ਸਟੱਫ ਦੇਵਾਂਗੇ, ਇਹ ਬੀਬਾ ਸਟੱਫ ਦਾ ਪਿਓਰ ਕਾਟਨ ਦਾ 2.5-2.5 ਮੀਟਰ ਦੀ ਕਟਿੰਗ ਦੇ ਵਿੱਚ ਹੈ ਤੇ ਇਹ ਆਪਾਂ ਤੁਹਾਨੂੰ 500 ਰੁਪਏ ਦੀ ਰੇਂਜ ਦੇ ਵਿੱਚ ਸੂਟ ਦੇਵਾਂਗੇ। ਤੇ ਇਹਦਾ ਜਿਹੜਾ ਆਪਣਾ ਕੋਰੀਅਰ ਚਾਰਜ ਆ ਉਹ ਤੁਹਾਨੂੰ ਐਕਸਟਰਾ ਦੇਣਾ ਪਊਗਾ। ਤੇ ਇਹ ਤੁਸੀਂ ਨਾਲ ਦੀ ਨਾਲ ਇਹਦੇ ਸਕਰੀਨਸ਼ਾਟ ਲੈ ਸਕਦੇ ਹੋ, ਬਹੁਤ ਪਿਆਰੇ ਪਿਆਰੇ ਰੰਗ ਨੇ ਇਹਨਾਂ ਦੇ। ਤੇ ਇਹ ਸੂਟ 2.5-2.5 ਮੀਟਰ ਦੇ ਕੱਟ ਦੇ ਵਿੱਚ ਮਿਲਣਗੇ। ਆਹ ਲਓ ਜੀ, ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲਈ ਜਾਓ ਨਾਲ ਦੀ ਨਾਲ। ਤੇ ਮੈਚਿੰਗਾਂ ਜਿਹੜੀਆਂ ਆਪਣੀਆਂ ਬਹੁਤ ਸੋਹਣੀਆਂ ਨੇਗੀਆਂ ਤੇ ਸਟੱਫ ਵੀ ਇਹਨਾਂ ਦਾ ਬੜਾ ਪਿਆਰਾ ਹੈ। ਤੇ ਇਹਨਾਂ ਦੇ ਨਾਲ ਬੀਬਾ ਦੀ ਸ਼ਰਟ ਲੱਗੀ ਹੈ ਤੇ ਬੀਬਾ ਦੀ ਸਲਵਾਰ ਲੱਗੀ ਹੈ। ਕਈਆਂ ਦੇ ਨਾਲ ਜਿਵੇਂ ਆਪਣਾ ਇਹ ਖਾਦੀ ਦੀ ਸ਼ਰਟ ਪੀਸ ਲੱਗਿਆ ਤੇ ਕੰਥਾ ਦੀ ਸਲਵਾਰ ਇਹਨਾਂ ਦੇ ਨਾਲ ਲੱਗੀ ਹੋਈ ਹੈ। ਇਹ ਆਪਾਂ ਸੂਟ ਤੁਹਾਨੂੰ 500 ਰੁਪਏ ਦੇ ਵਿੱਚ ਦੇਣਾ ਹੈ। ਤੇ ਆਹ ਲਓ ਜੀ, ਆਪਾਂ ਸਾਰੇ ਸੂਟ ਤੁਹਾਨੂੰ ਦਿਖਾਵਾਂਗੇ, ਤੁਸੀਂ ਸਕਰੀਨਸ਼ਾਟ ਲੈ ਲਿਓ। ਤੇ ਇਹਦਾ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਹੈ। ਇਹ ਸੂਟ ਸਾਰੇ 500 ਦੀ ਰੇਂਜ ਦੇ ਵਿੱਚ ਨੇਗੇ। ਆਹ ਲਓ ਜੀ, ਇਸ ਦਾ ਜਿਹੜਾ ਟੋਨ ਹੈ ਬਹੁਤ ਪਿਆਰੀ ਹੈ, ਗਾਜਰੀ ਸਲਵਾਰ ਦੇ ਨਾਲ ਹੈ। ਸਾਰਾ ਤੁਹਾਨੂੰ ਕਾਟਨ ਦਾ ਸਟੱਫ ਮਿਲੂਗਾ ਤੇ ਸਿਰਫ ਇਹਨਾਂ ਦਾ ਰੇਟ ਮਿਲੂਗਾ 500 ਰੁਪਿਆ। 500 ਰੁਪਏ ਦੇ ਵਿੱਚ ਸੂਟ ਆਪਾਂ ਤੁਹਾਨੂੰ ਦੇਵਾਂਗੇ। ਤੁਸੀਂ ਕਲਰ ਦੇਖੀ ਜਾਓ, ਕਲਰ ਬੜੇ ਪਿਆਰੇ ਨੇ। ਆਹ ਲਓ ਜੀ, ਬਹੁਤ ਹੀ ਸੋਹਣੀਆਂ ਮੈਚਿੰਗਾਂ ਨੇ ਤੇ ਰੇਂਜ ਜਿਹੜੀ ਆਪਾਂ ਤੁਹਾਨੂੰ ਇਹਦੀ 500 ਰੁਪਿਆ ਦੇਵਾਂਗੇ। ਆਹ ਲਓ ਜੀ, ਅਗਲਾ ਸੂਟ ਵਾਈਟ ਸਲਵਾਰ ਦੇ ਨਾਲ ਆ ਗਿਆ, ਆਫ ਵਾਈਟ ਦੇ, ਤੇ ਬਹੁਤ ਹੀ ਸੋਹਣਾ ਕੰਟਰਾਸਟ ਕੰਬੀਨੇਸ਼ਨ ਹੈ। ਇਸ ਤੋਂ ਬਾਅਦ ਜਿਹੜਾ ਆਪਣਾ ਬਲੈਕ ਦੇ ਨਾਲ ਆ ਗਿਆ, ਇਹਦਾ ਸਟੱਫ ਹੈਗਾ ਪਿਓਰ ਮਸਲੀਨ ਦਾ ਤੇ ਪਿਓਰ ਮਸਲੀਨ ਦੀ ਸਲਵਾਰ ਲੱਗੀ ਹੋਊਗੀ। ਇਹਦਾ ਸਟੱਫ ਵੀ ਆਪਾਂ ਤੁਹਾਨੂੰ 850 ਵਾਲਾ ਸੂਟ ਹੈ, ਇਹਦਾ ਵੀ ਅੱਜ ਰੇਟ ਸਿੰਗਲ ਸੂਟ ਕਰਕੇ ਤੁਹਾਨੂੰ ਆਪਾਂ 500 ਰੁਪਏ ਦੇ ਵਿੱਚ ਦੇਵਾਂਗੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਆਪਣਾ ਮਸਲੀਨ ਦੇ ਉੱਤੇ ਤਿਆਰ ਹੈ, ਜਿਹੜਾ ਆਹ ਵਾਲਾ ਸਟੱਫ ਹੈ ਇਹ ਆਪਣਾ ਜਾਰਜੱਟ ਦੇ ਉੱਤੇ, ਜਿਹੜੀ ਬ੍ਰਾਂਡਡ ਵਾਲੀ ਜਾਰਜੱਟ ਹੁੰਦੀ ਹੈ, ਇਹ ਵੀ 850 ਵਾਲਾ ਸੂਟ ਹੈ। ਇਹ ਵੀ ਆਪਾਂ ਸਿਰਫ ਤੁਹਾਨੂੰ ਅੱਜ 500 ਦੇ ਵਿੱਚ ਦੇਣਾ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਪਿਆਰ ਟੋਨ ਦੇ ਵਿੱਚ ਬੀਬਾ ਸਟੱਫ ਦੇ ਵਿੱਚ ਆ ਗਿਆ। ਇਹਦਾ ਵੀ ਜਿਹੜਾ ਕਲਰ ਕੰਟਰਾਸਟ ਆ ਬਹੁਤ ਸੋਹਣਾ ਹੈਗਾ ਤੇ ਇਹ ਸੂਟ ਵੀ 500 ਵਾਲਾ ਹੈ।
ਆਹ ਲਓ ਜੀ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ। ਜਿਹੜਾ ਇਹ ਵਾਲਾ ਸ਼ਰਟ ਪੀਸ ਹੈ, ਆਪਣਾ ਮੰਡਾਲ ਦਾ ਸ਼ਰਟ ਪੀਸ ਹੈ ਤੇ ਨਾਲ ਜਿਹੜੀ ਸਲਵਾਰ ਹੈ, ਇਹ ਆਪਾਂ ਜਾਮ ਕਾਟਨ ਦੀ ਲਗਾਈ ਹੋਈ ਹੈ ਤੇ ਇਹ 850 ਵਾਲਾ ਸੂਟ ਹੈ। ਇਹ ਵੀ ਅੱਜ ਸਿਰਫ ਤੁਹਾਨੂੰ 500 ਰੁਪਏ ਦੇ ਵਿੱਚ ਮਿਲਣਾ ਹੈ। ਆਹ ਲਓ ਜੀ, ਸੋਹਣੇ ਸੋਹਣੀਆਂ ਮੈਚਿੰਗਾਂ ਨੇ, ਬੜੀਆਂ ਪਿਆਰੀਆਂ ਪਿਆਰੀਆਂ ਘੈਂਟ ਜੀਆਂ, ਕਿਉਂਕਿ ਤੁਹਾਨੂੰ ਜਿਹੜਾ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ, ਇਸ ਕਰਕੇ ਆਪਾਂ ਅੱਜ ਸਾਰੇ ਮੈਚਿੰਗ ਸੂਟ ਦੇਣੇ ਆ ਤੁਹਾਨੂੰ। ਆਹ ਲਓ ਜੀ, ਜਿਹੜਾ ਸ਼ਰਟ ਪੀਸ ਹੈ, ਇਹ ਕੈਮਰਿਕ ਦਾ ਲੱਗਿਆ ਹੋਇਆ ਹੈ ਤੇ ਜਿਹੜਾ ਆਪਣਾ ਸਲਵਾਰ ਦਾ ਕੱਪੜਾ, ਇਹ ਬਹੁਤ ਹੀ ਸੋਹਣਾ ਹੈ। 100 ਰੁਪਏ ਮੀਟਰ ਵਾਲਾ ਜਿਹੜਾ ਆਹ ਵਾਲਾ ਕੱਪੜਾ ਹੈ, ਬਹੁਤ ਹੀ ਪਿਆਰਾ ਹੈ ਤੇ ਇਹ ਸੂਟ ਵੀ ਅੱਜ ਆਪਾਂ ਤੁਹਾਨੂੰ 500 ਦੇ ਵਿੱਚ ਹੀ ਦੇ ਦੇਣਾ ਹੈ। ਆਹ ਲਓ ਜੀ, ਅਗਲਾ ਕਲਰ ਨੇਵੀ ਦੇ ਨਾਲ ਕੰਟਰਾਸਟ ਆ ਗਿਆ। ਇਹਦਾ ਵੀ ਜਿਹੜਾ ਸਟੱਫ ਹੈ, ਬਹੁਤ ਹੀ ਪਿਆਰਾ ਹੈ। ਸਾਰੇ ਅੱਜ ਦੇ ਸੂਟ ਜਿਹੜੇ ਗਰਮੀ ਵਾਲੇ ਨੇ, ਇਹ ਤੁਹਾਨੂੰ 500 ਰੁਪਏ ਦੀ ਰੇਂਜ ਦੇ ਵਿੱਚ ਮਿਲਣਗੇ। ਕਾਫੀ ਸ਼ੇਡ ਦੇ ਨਾਲ ਜਿਹੜਾ ਕਰੀਮ ਸ਼ੇਡ ਦੇ ਨਾਲ ਸਲਵਾਰ ਲੱਗੀ ਹੋਈ ਹੈ, ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ ਤੇ ਇਹਦੀ ਮੈਚਿੰਗ ਵੀ ਬੜੀ ਸੋਹਣੀ ਹੈ। ਇਹਦੀ ਰੇਂਜ ਵੀ ਸਿਰਫ ਅੱਜ 500 ਰੁਪਏ ਰਹਿਣੀ ਹੈ। ਆਹ ਲਓ ਜੀ, ਅਗਲਾ ਪੈਰਟ ਟੋਨ ਦੇ ਵਿੱਚ ਆ ਗਿਆ। ਇਹ ਵੀ ਸੂਟ ਤੁਹਾਨੂੰ 500 ਰੁਪਏ ਦੇ ਵਿੱਚ ਆਪਾਂ ਦੇਵਾਂਗੇ। ਆਹ ਪੀਸ ਫੇਰ ਆਪਾਂ ਮੋਡਾਲ ਦੇ ਵਿੱਚ ਲੈ ਕੇ ਆ ਗਏ। ਮੋਡਾਲ ਦੇ ਵਿੱਚ ਕਲਰ ਇਹਦਾ ਅਲੱਗ ਹੈ, ਮਸਟਰਡ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਇਹ ਵੀ ਸੂਟ ਉੱਚੀ ਰੇਂਜ ਵਾਲਾ, ਇਹ ਵੀ ਆਪਾਂ ਤੁਹਾਨੂੰ ਅੱਜ 500 ਰੁਪਏ ਦੇ ਵਿੱਚ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਸਟੱਫ ਚੇਂਜ ਹੋ ਜਾਊਗਾ। ਆਹ ਆਪਣੇ ਕੋਲੇ ਜਿਹੜਾ ਸਟੱਫ ਆ ਗਿਆ, ਪਿਓਰ ਟੈਬੀ ਆ ਗਈ ਆਪਣੇ ਕੋਲੇ, ਪਿਓਰ ਓਰੀਜਨਲ ਵਾਲੀ, ਤੇ ਇਹਦਾ ਜਿਹੜਾ ਸਲਵਾਰ ਦਾ ਕੱਪੜਾ ਆਪਾਂ ਨੇ ਲਾਇਆ ਹੋਇਆ, ਇਹ ਅਲੱਗ ਤੋਂ ਹੈ। ਇਹਦੀ ਜਿਹੜੀ ਰੇਂਜ ਆਪਾਂ ਦੇਵਾਂਗੇ ਤੁਹਾਨੂੰ, ਕੋਰੀਅਰ ਚਾਰਜ ਆਪਾਂ ਇਹਦਾ ਤੁਹਾਨੂੰ ਫ੍ਰੀ ਕਰਾਂਗੇ ਤੇ ਇਹਦਾ ਜਿਹੜਾ ਸੂਟ ਦੀ ਰੇਂਜ ਹੈ, 1200 ਰੁਪਏ ਚ ਸੂਟ ਆਪਾਂ ਤੁਹਾਨੂੰ ਦੇਵਾਂਗੇ। ਤੇ ਹੁਣ ਮੈਂ ਇਸ ਤੋਂ ਬਾਅਦ ਤੁਹਾਨੂੰ 1200 ਰੁਪਏ ਵਾਲੇ ਸੂਟ ਦਿਖਾਉਂਗੀ ਤੇ ਨਾਲ ਦੀ ਨਾਲ ਮੈਂ ਸਟੱਫ ਦੱਸ ਦਿਆ ਕਰੂੰਗੀ। ਜਿਹੜਾ ਆਹ ਵਾਲਾ ਸਟੱਫ ਮੇਰੇ ਕੋਲੇ ਆਇਆ, ਇਹ ਵਿਸਕੋਸ ਔਰਗੈਂਜਾ ਦਾ ਸਟੱਫ ਹੈ। ਇਹਦੇ ਨਾਲ ਮਸਲੀਨ ਦੀ, ਪਿਓਰ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ। ਬਹੁਤ ਹੀ ਸੋਹਣਾ ਗਰਲਿਸ਼ ਸੂਟ ਹੈ ਇਹ ਤੇ ਸਾਰੇ ਸੂਟ ਇਹ ਬ੍ਰਾਂਡਡ ਵਾਲੇ ਨੇ। ਇਹਦੀ ਰੇਂਜ 1200 ਰੁਪਏ ਰਹੂਗੀ ਤੇ ਕੋਰੀਅਰ ਚਾਰਜ ਇਹਦਾ ਫ੍ਰੀ ਹੈ। ਇਸ ਤੋਂ ਬਾਅਦ ਆਪਣੇ ਕੋਲੇ ਐਸਕੇ ਦੀ ਕੁਆਲਿਟੀ ਆ ਗਈ। ਬਹੁਤ ਹੀ ਪਿਆਰਾ ਕਨਸੈਪਟ ਹੈ ਇਹ ਤੇ ਇਹਦੇ ਨਾਲ ਮਸਲੀਨ ਦੀ ਸਲਵਾਰ ਹੈ। ਇਹਦੀ ਰੇਂਜ ਵੀ ਆਪਾਂ ਅੱਜ ਤੁਹਾਨੂੰ 1200 ਰੁਪਏ ਦੇਵਾਂਗੇ। ਇਹ ਸਾਰੇ ਸੂਟ ਜਿਹੜੇ ਹੈਗੇ ਨੇ, ਇਹ 1600 ਰੁਪਏ ਵਾਲੇ ਸੂਟ ਨੇ। ਇਹ ਆਫਰ ਦੇ ਉੱਤੇ ਲੱਗੇ ਹੋਏ ਨੇ। ਕੱਪੜਾ ਤੁਸੀਂ ਜਦੋਂ ਪਾ ਕੇ ਹੰਢਾਓਗੇ, ਇਹ ਤੁਸੀਂ ਧੋ ਕੇ ਵੀ ਕੱਪੜੇ ਨੂੰ ਨਾ ਇਹ ਚਮਕ ਦਮਕ ਇਦਾਂ ਹੀ ਪਈ ਰਹਿਣੀ ਹੈ। ਬਹੁਤ ਹੀ ਪਿਆਰਾ ਸੂਟ ਹੈ ਇਹ ਤੇ ਇਹਦੀ ਰੇਂਜ ਵੀ ਆਪਾਂ ਤੁਹਾਨੂੰ ਅੱਜ 1200 ਰੁਪਏ ਦੇਵਾਂਗੇ। ਆਹ ਲਓ ਜੀ, ਇਸ ਤੋਂ ਬਾਅਦ ਇਹ ਵੀ ਆਪਣਾ ਆ ਗਿਆ ਐਸਕੇ ਬ੍ਰਾਂਡ ਦਾ। ਇਹਦੇ ਨਾਲ ਨੈਚੁਰਲ ਕਰੇਪ ਦੀ ਸਲਵਾਰ ਲੱਗੀ ਹੋਈ ਹੈ ਤੇ ਇਹ ਵੀ ਸੂਟ ਆਪਾਂ ਅੱਜ ਤੁਹਾਨੂੰ 1200 ਰੁਪਏ ਦੇ ਵਿੱਚ ਦੇਵਾਂਗੇ ਸੂਟ ਤੇ ਬਹੁਤ ਹੀ ਪਿਆਰੀ ਇਹਦੀ ਮੈਚਿੰਗ ਹੈ। ਇਸ ਤੋਂ ਬਾਅਦ ਜਿਹੜਾ ਆਹ ਵਾਲਾ ਸੂਟ ਆਪਣੇ ਕੋਲੇ ਆਇਆ, ਇਹ ਵਾਲਾ ਸੂਟ ਹੈਗਾ ਸ਼ਿਮਰ, ਉਹ ਵੀ ਵਧੀਆ ਬ੍ਰਾਂਡ ਵਾਲੀ ਸ਼ਿਮਰ ਲੱਗੀ ਹੈ, ਪਿਓਰ ਮਸਲੀਨ ਦੀ ਸਲਵਾਰ ਹੈ। ਇਹ ਵੀ ਸੂਟ ਅੱਜ 1600 ਰੁਪਏ ਵਾਲਾ ਆਪਾਂ ਤੁਹਾਨੂੰ 1200 ਰੁਪਏ ਦੇ ਵਿੱਚ ਸੂਟ ਦੇਵਾਂਗੇ। ਵਧੀਆ ਕੁਆਲਿਟੀ ਦੇ ਸੂਟ ਨੇ, ਸਾਰੇ ਬ੍ਰਾਂਡਡ ਸੂਟ ਹੋਣਗੇ, ਕੋਈ ਵੀ ਨਾਨ ਬ੍ਰਾਂਡਡ ਨਹੀਂ ਹੋਊਗਾ।
ਆਹ ਲਓ ਜੀ, ਇਹ ਆਪਣਾ ਆ ਗਿਆ ਐਸਕੇ ਦਾ ਫੇਰ ਆ ਗਿਆ, ਇਹਦੇ ਨਾਲ ਔਰਗੈਂਜਾ ਦੀ ਸਲਵਾਰ ਹੈ। ਤੇ ਤੁਸੀਂ ਇਸ ਕੱਪੜੇ ਨੂੰ ਨਾ ਜ਼ੂਮ ਕਰਕੇ ਦੇਖੋਗੇ, ਇੰਨੀ ਗ੍ਰੇਸ ਕੱਪੜੇ ਦੀ ਹੈਗੀ ਹੈ, ਬਹੁਤ ਪਿਆਰਾ ਕਨਸੈਪਟ ਹੈ ਇਹ ਤੇ ਇੰਨਾ ਸੋਹਣਾ ਸੂਟ ਤੁਹਾਡਾ ਬਣ ਕੇ ਤਿਆਰ ਹੋਊਗਾ। ਮੈਚਿੰਗ ਵੀ ਬੜੀ ਪਿਆਰੀ ਹੈ ਤੇ ਇਹਦੀ ਰੇਂਜ ਵੀ 1200 ਰੁਪਏ ਰਹੂਗੀ। ਆਹ ਲਓ ਜੀ, ਬਲੈਕ ਦੇ ਵਿੱਚ ਇੱਕ ਆਪਾਂ ਤੁਹਾਨੂੰ ਪੀਸ ਹੋਰ ਦੇਵਾਂਗੇ, ਉਹਦਾ ਕਲਰ ਜਿਹੜਾ ਸੀਗਾ ਅਲੱਗ ਦਾ ਕਲਰ ਸੀਗਾ, ਇਹ ਫਰੋਜੀ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ। ਇਹਦੀ ਰੇਂਜ ਵੀ 1200 ਰੁਪਏ ਦੇਵਾਂਗੇ ਆਪਾਂ ਤੁਹਾਨੂੰ। ਬਹੁਤ ਪਿਆਰੇ ਪਿਆਰੇ ਸੂਟ ਨੇ। ਤੁਸੀਂ ਇਹ ਜੇ ਸਾਡੇ ਕੋਲੋਂ ਆਲ ਓਵਰ ਕੱਪੜਾ ਲੈਣਾ ਹੋਵੇ ਤਾਂ ਫਰਾਕ ਬਣਾਉਣ ਵਾਸਤੇ, ਕੋਟ ਸੈੱਟ ਬਣਾਉਣ ਵਾਸਤੇ, ਤੇ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਆਲ ਓਵਰ ਵੀ ਲੈ ਸਕਦੇ ਹੋ। ਇਹ ਸਾਡੀ ਮੈਚਿੰਗ ਤਿਆਰ ਕੀਤੀ ਹੋਈ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ ਇਹ। ਇਸ ਤੋਂ ਬਾਅਦ ਸਾਡੇ ਕੋਲ ਸਟੱਫ ਆ ਗਿਆ ਆਰੀ ਵਰਕ ਦਾ। ਆਹ ਲਓ ਜੀ, ਤੁਸੀਂ ਕਰੋ ਚੈੱਕ, ਆਰੀ ਵਰਕ ਦਾ ਸੀਕੁਐਂਸ ਵਰਕ ਹੈ ਤੇ ਇਹ ਸੂਟ ਨਾਲ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ ਤੇ ਬਹੁਤ ਹੀ ਘੈਂਟ ਲੁੱਕ ਦਾ ਸੂਟ ਹੈ ਇਹ। ਤੇ ਸਾਰੇ ਸੂਟ ਆਪਣੇ ਜਿਹੜੇ ਤੁਹਾਨੂੰ ਮਿਲਣਗੇ, ਸਾਰੇ ਬ੍ਰਾਂਡਡ ਸੂਟ ਮਿਲਣਗੇ। ਇਹ ਸੂਟ ਆਪਾਂ ਤੁਹਾਨੂੰ 1300 ਤੇ 75 ਰੁਪਈਆਂ ਦੀ ਰੇਂਜ ਦੇ ਵਿੱਚ ਦੇਵਾਂਗੇ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲਣਗੇ, ਇੱਕ ਇਹ ਆਪਣਾ ਮਹਿੰਦੀ ਨਾਲ ਲੱਡੂ ਪੀਲੇ ਕਲਰ ਦਾ ਇਹਦਾ ਕੰਟਰਾਸਟ ਹੈ, ਇੱਕ ਆਪਾਂ ਫਰੋਜੀ ਕੰਚਾਈ ਦੇ ਵਿੱਚ ਇਹਦਾ ਕੰਟਰਾਸਟ ਕੰਬੀਨੇਸ਼ਨ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ, ਇੱਕ ਫਰੋਜੀ ਕਲਰ ਦਾ ਮਿਲੂਗਾ ਤੇ ਇੱਕ ਵਾਲਾ ਤੁਹਾਨੂੰ ਪੀਲੇ ਕਲਰ ਦਾ ਮਿਲੂਗਾ। ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਸਟੱਫ ਤੁਹਾਨੂੰ ਅਗਲਾ ਆਪਾਂ ਦਿਖਾਵਾਂਗੇ, ਇਹ ਵਾਲਾ ਆ ਗਿਆ ਪਿਓਰ ਚਨੌਨ ਦਾ। ਇਹ ਆਪਣੇ ਕੋਲੇ ਬਹੁਤ ਹੀ ਕੁਆਲਿਟੀ ਦਾ ਜਿਹੜਾ ਸਟੱਫ ਹੈ ਇਹ, ਇਹਦੇ ਨਾਲ ਨੈਚੁਰਲ ਕਰੇਪ ਦੀ ਸਲਵਾਰ ਲੱਗੀ ਹੋਈ ਹੈ। ਜਿਹੜਾ ਸਟੱਫ ਇਹ ਆਪਾਂ ਤੁਹਾਨੂੰ ਪਿਓਰ ਚਨੌਨ ਦਾ ਦੇਵਾਂਗੇ, ਉਹ ਵੀ ਬ੍ਰਾਂਡਡ ਵਾਲੀ ਜਿਹੜੀ ਹੋਊਗੀ। ਇਹਦਾ ਸਟੱਫ ਦਾ ਆਪਾਂ ਤੁਹਾਨੂੰ ਰੇਂਜ ਦੇਵਾਂਗੇ 1600 ਰੁਪਿਆ। 1600 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੇ ਦੇਣੀ ਹੈ, ਕਲਰ ਬੜੇ ਪਿਆਰੇ ਨੇ ਤੇ ਇਹਦਾ ਕੋਰੀਅਰ ਚਾਰਜ ਫ੍ਰੀ ਹੋਊਗਾ। ਤੁਸੀਂ ਆਲ ਇੰਡੀਆ ਕਿਤੇ ਮਰਜ਼ੀ ਸਾਡੇ ਕੋਲੋਂ ਕੋਰੀਅਰ ਕਰ ਸਕਦੇ ਹੋ ਤੇ ਸ਼ਿਪਿੰਗ ਚਾਰਜ ਫ੍ਰੀ ਹੋਊਗਾ। ਆਹ ਲਓ ਜੀ, ਇਸ ਦੇ ਵਿੱਚ ਇੱਕ ਕਲਰ ਆਪਾਂ ਤੁਹਾਨੂੰ ਦੇਵਾਂਗੇ ਗੋਲਡ ਟੱਚ ਨਾਲ, ਬਹੁਤ ਸੋਹਣੀ ਫਿਨਿਸ਼ਿੰਗ ਹੈ ਇਹਦੀ। ਤੇ ਇਹ ਵਾਲਾ ਸੂਟ ਸਰਦਈ ਕਲਰ ਦਾ ਬਹੁਤ ਹੀ ਪਿਆਰਾ, ਇਹ ਵੀ ਸੂਟ ਆਪਾਂ 1600 ਦੇ ਵਿੱਚ ਦੇਵਾਂਗੇ ਤੁਹਾਨੂੰ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਕਲਰ ਆ ਗਿਆ, ਐਨੀਅਨ ਜਿਹਾ ਕਲਰ ਹੈ, ਇਹ ਵੀ ਬੜਾ ਪਿਆਰਾ ਹੈ ਤੇ ਇਹ ਸੂਟ ਵੀ ਆਪਾਂ ਤੁਹਾਨੂੰ 1600 ਦੇ ਵਿੱਚ ਦੇਵਾਂਗੇ। ਕੋਰੀਅਰ ਚਾਰਜ ਆਪਾਂ ਸਾਰਿਆਂ ਦਾ ਫ੍ਰੀ ਹੈ ਇਹਨਾਂ ਦਾ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਬਹੁਤ ਹੀ ਪਿਆਰਾ ਕਲਰ ਆ ਗਿਆ ਤੇ ਇਹ ਸੂਟ ਅਸੀਂ ਆਪਦੇ ਘਰੇ ਵੀ ਰੈਡੀ ਕੀਤਾ, ਮੈਂ ਆਪਣੀ ਬੇਟੀ ਨੂੰ ਤਿਆਰ ਕਰਕੇ ਦਿੱਤਾ, ਬਹੁਤ ਸੋਹਣਾ ਸੂਟ ਬਣਿਆ। ਆਹ ਲਓ ਜੀ, ਤੁਸੀਂ ਸੂਟ ਨੂੰ ਜਦੋਂ ਸਿਉਂ ਕੇ ਬਹੁਤ ਘੈਂਟ ਜੀ ਲੁੱਕ ਆਉਣੀ ਇਹਦੀ ਸੂਟ ਦੀ, ਬਹੁਤ ਪਿਆਰਾ ਸੂਟ ਹੈ ਤੇ ਇਹ ਵੀ 1650 ਵਾਲਾ। ਇਸ ਤੋਂ ਬਾਅਦ ਆਪਣੇ ਕੋਲੇ 600 ਦੀ ਰੇਂਜ ਵਾਲੇ ਸੂਟ ਆ ਗਏ, ਇਹ ਮੈਂ ਤੁਹਾਨੂੰ ਦਿਖਾਉਣੀ ਹੈ। ਇਹ ਆ ਗਏ ਆਪਣੇ ਟੈਬੀ ਜਾਰਜੱਟ ਦੇ ਉੱਤੇ ਤੇ ਜਾਰਜੱਟ ਦੀ ਸਲਵਾਰ ਹੋਊਗੀ ਇਹਦੇ ਨਾਲ ਤੇ ਇਹ ਸੂਟ ਆਪਾਂ ਰੇਟ ਦੇਵਾਂਗੇ ਤੁਹਾਨੂੰ 600 ਰੁਪਿਆ। ਇਹਦੀ ਵੀ ਜਿਹੜੀ ਮੈਚਿੰਗ ਹੈ ਬਹੁਤ ਪਿਆਰੀ ਹੈ। ਇਸ ਤੋਂ ਬਾਅਦ ਆਹ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ, 600 ਦੀ ਰੇਂਜ ਦੇ ਵਿੱਚ ਸੂਟ ਰਹਿਣ ਵਾਲਾ ਇਹ ਵੀ।
ਇਸ ਤੋਂ ਬਾਅਦ ਅਗਲਾ ਕਲਰ ਆ ਗਿਆ, ਇਹ ਵੀ ਬੜਾ ਪਿਆਰਾ ਹੈ। ਇਹ ਸੂਟ ਵੀ ਆਪਾਂ ਤੁਹਾਨੂੰ 600 ਦੀ ਰੇਂਜ ਦੇ ਵਿੱਚ ਦੇਵਾਂਗੇ। ਇਹਨਾਂ ਦੀ ਸਾਰਿਆਂ ਦੀ ਕਟਿੰਗ ਜਿਹੜੀ ਰਹੂਗੀ ਅੱਜ 2.5-2.5 ਮੀਟਰ ਦੀ ਕਟਿੰਗ ਰਹੂਗੀ, ਖੁੱਲੇ ਸਾਈਜ਼ ਦਾ ਸੂਟ ਵਧੀਆ ਬਣੂਗਾ ਤੁਹਾਡਾ। ਤੇ ਇਸ ਤੋਂ ਬਾਅਦ ਆਪਣਾ ਅਗਲਾ ਕਲਰ ਆ ਗਿਆ, ਆ ਲਓ ਜੀ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਤੇ ਇਸ ਤੋਂ ਬਾਅਦ ਆਪਾਂ ਅਗਲੀ ਮੈਚਿੰਗ ਤੁਹਾਨੂੰ ਦੇਵਾਂਗੇ 850 ਦੀ ਰੇਂਜ ਦੀ। ਜਿਹੜੀ ਇਹ ਵਾਲੀ ਮੈਚਿੰਗ ਹੈ, ਇਹ ਕੱਪੜਾ ਸਾਡਾ ਅਲੱਗ ਤੋਂ ਹੈ, ਬਹੁਤ ਹੀ ਸੋਹਣਾ ਕੱਪੜਾ ਇਹ ਡੱਬੀਦਾਰ, ਤੇ ਇਹ ਬਹੁਤ ਪਿਆਰਾ ਕੱਪੜਾ ਤੇ ਬਹੁਤ ਹੀ ਸੋਹਣਾ ਸੂਟ ਤੁਹਾਡਾ ਬਣ ਕੇ ਘੈਂਟ ਹੋਊਗਾ। ਇਹਦਾ ਵੀ ਕੋਰੀਅਰ ਚਾਰਜ ਫ੍ਰੀ ਹੈ। ਇਹ 800 ਰੁਪਏ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਇੱਕ ਸੂਟ ਆਪਾਂ ਤੁਹਾਨੂੰ ਫੇਰ ਦੇਵਾਂਗੇ। ਤੇ ਅਗਲਾ ਸਟੱਫ ਜਿਹੜਾ ਆਪਣੇ ਕੋਲੇ ਆ ਗਿਆ, ਇਹ ਮੰਡਾਲ ਦੇ ਉੱਤੇ ਆ ਗਿਆ। ਇਹ ਵਾਲਾ ਮੰਡਾਲ ਦੇ ਉੱਤੇ ਆ ਗਿਆ, ਪਿਓਰ ਮੰਡਾਲ ਦਾ ਕੱਪੜਾ ਹੈ ਤੇ ਮੈਚਿੰਗ ਵੀ ਬਹੁਤ ਘੈਂਟ ਜੀ ਲੱਗੀ ਹੈ। ਤੇ ਇਹ ਸੂਟ ਆਪਾਂ ਤੁਹਾਨੂੰ 750 ਰੁਪਏ ਦੀ ਰੇਂਜ ਦੇ ਵਿੱਚ ਸੂਟ ਦੇਵਾਂਗੇ। ਬਹੁਤ ਪਿਆਰੀ ਲੁੱਕ ਹੈ ਇਹਦੀ ਤੇ ਬਹੁਤ ਹੀ ਸੋਹਣਾ ਇਹਦਾ ਜਿਹੜਾ ਮੈਚਿੰਗ ਹੈ। ਇਸ ਤੋਂ ਬਾਅਦ ਸਟੱਫ ਆਪਣੇ ਕੋਲੇ ਆ ਗਿਆ ਆਰੀ ਵਾਲਾ। ਆਹ ਲਓ ਜੀ, ਆਰੀ ਵਰਕ ਦੇ ਸੂਟ ਨੇ ਜਿਹੜੇ, ਇਹਨਾਂ ਦੀ ਰੇਂਜ 850 ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ। ਬਹੁਤ ਸੋਹਣਾ 2.5-2.5 ਮੀਟਰ ਦੀ ਕਟਿੰਗ ਹੋਊਗੀ। ਇਹਦੇ ਕਲਰ ਵੀ ਬੜੇ ਪਿਆਰੇ ਨੇ, ਇਹਦੇ ਕਲਰ ਮੈਂ ਤੁਹਾਨੂੰ ਸਾਰੇ ਦਿਖਾ ਦਿੰਨੀ ਆ। ਆਹ ਲਓ ਜੀ, ਕਲਰ ਚੈੱਕ ਕਰੀ ਆਇਓ। ਇਸ ਤੋਂ ਬਾਅਦ ਇਹਦਾ ਕਲਰ ਜਿਹੜਾ ਆਹ ਵਾਲਾ ਬਹੁਤ ਕਿਊਟ ਕਲਰ ਹੈ। ਤੇ ਇਸ ਤੋਂ ਬਾਅਦ ਆਹ ਵਾਲਾ ਕਲਰ ਆ ਗਿਆ, ਇਹਦਾ ਕੰਟਰਾਸਟ ਕੰਬੀਨੇਸ਼ਨ ਬਹੁਤ ਪਿਆਰਾ ਹੈ। ਤੇ ਆਹ ਇੱਕ ਸੂਟ ਆਪਣੇ ਕੋਲੇ ਕਰੇਪ ਤੇ ਪਿਆ, ਇਹ ਵਾਲਾ ਸੂਟ ਆਪਾਂ 600 ਦੀ ਰੇਂਜ ਦੇ ਵਿੱਚ ਦੇਵਾਂਗੇ ਤੁਹਾਨੂੰ। ਇਹ ਸੂਟ ਹੈਗਾ 1000 ਰੁਪਏ ਦੀ ਰੇਂਜ ਵਾਲਾ, ਇਹ ਸਾਡੇ ਕੋਲ ਸਿੰਗਲ ਸੂਟ ਬਚਿਆ। ਜਿਹੜੇ ਜਿਹੜੇ ਤੁਹਾਨੂੰ ਮੈਂ ਸੂਟ ਦਿਖਾਏ ਨੇ, ਇਹਨਾਂ ਚੋਂ ਸਾਰਿਆਂ ਚੋਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਇਸੇ ਨੰਬਰ ਤੇ ਆਪਣਾ WhatsApp ਚੱਲਦਾ ਤੇ ਤੁਸੀਂ ਸੂਟ ਬੁੱਕ ਕਰਨ ਵਾਸਤੇ ਇਸੇ ਨੰਬਰ ਦੇ ਉੱਤੇ ਸਾਨੂੰ ਭੇਜਣੇ ਆ ਸਾਰੇ ਸਕਰੀਨਸ਼ਾਟ। ਤੇ ਸੋਹਣੇ ਸੋਹਣੇ ਸੂਟ ਤੁਸੀਂ ਦੇਖੇ ਨੇਗੇ, ਵੀਡੀਓ ਸ਼ੇਅਰ ਕਰਨੀ ਹੈ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ, ਮਾਮੀਆਂ, ਮਾਸੀਆਂ, ਭੂਆ ਕੋਲੇ, ਤੇ ਵੀ ਸੋਹਣੇ ਸੋਹਣੇ ਸੂਟ ਤੇ ਮੈਚਿੰਗਾਂ ਲੈ ਕੇ ਆਈਏ ਆਪਾਂ ਗੁਰੂ ਨਾਨਕ ਵਾਲਿਆਂ ਦੇ, ਚੱਲੀਏ ਪਿੰਡ Maisar khana ਦੇ ਵਿੱਚ। ਤੇ ਇੱਕ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰਕੇ ਜਾਣਾ, ਸਾਡੀਆਂ ਮੈਚਿੰਗਾਂ ਜਿਹੜੀਆਂ ਅਸੀਂ ਖੁਦ ਤਿਆਰ ਕਰਦੇ ਹਾਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ। ਅੱਜ ਵੀਡੀਓ ਆਪਣੀ ਬਹੁਤ ਸੋਹਣੀ ਬਣੀ ਹੈ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਧੰਨਵਾਦ ਜੀ।